ਹੁਣ ਤੇ ਸਹੀ ਲਿਖਿਆ ਗਿਆ। ਹਾਂ, ਕੀ ਪਹਿਲਾਂ ਲਿਖਿਆ ਗਿਆ ਸੀ ਗੰਦਾ ਜਿਹਾ ਕਲਰ।
ਸਮਰੀਤ, ਕੀ ਕਰਨ ਡਈ ਪੁੱਤ?
ਹਾਂਜੀ। ਮੈਂ ਦਾਦੀ ਮਾਂ ਲਿਖਣ ਡਈ ਸੀਗੀ।
ਤੇਰੀ ਭੂਈ ਕੋ ਨਾ ਚੱਲੀਏ? ਅੱਜ ਤੈਨੂੰ ਛੁੱਟੀ ਆ।
ਦਾਦੀ, ਪਰ ਮੈਮਾ ਕਹਿੰਦੇ ਕਿ ਪੇਪਰਾਂ ਵਿੱਚ ਤਾਂ ਛੁੱਟੀਆਂ ਕਰਨ ਡੇ ਕਿ ਪੇਪਰ ਯਾਦ ਕਰੋ, ਕਿਤੇ ਵਾਂਡੇ ਨਹੀਂ ਜਾਣਾ।
ਆਹੋ, ਵਾਂਡੇ ਨਹੀਂ ਜਾਣਾ। ਚੱਲ ਗਾ ਚੱਲੀਏ, ਮੇਰਾ ਜੀ ਕਰਨ ਡਿਆ ਤੇਰੀ ਭੂਈ ਨੂੰ ਮਿਲ ਕੇ ਆਈਏ।
ਚਲ ਠੀਕ ਆ, ਫਿਰ ਮੈਂ ਮੰਮਾ ਨੂੰ ਪੁੱਛ ਕੇ ਆਉਣੀ ਆ।
ਲੈ, ਕਦੀ ਮੰਮਾ ਨੂੰ ਪੁੱਛ ਲਾ, ਕਦੀ ਮੈਡਮਾਂ ਆਂਦੀਆਂ ਵਾ। ਜਦੋਂ ਤੇਰੀ ਮੰਮਾ ਤੈਨੂੰ ਮਾਰਦੀ, ਪੜ੍ਹਾਈ ਜਾਂਦੀ, ਪੜ੍ਹਾਈ ਜਾਂਦੀ ਆ, ਮੈਨੂੰ ਬੜਾ ਸੱਚੀ ਆਉਂਦਾ ਵਾ ਤੇਰਾ। ਤੇ ਇੱਕ ਤੇ ਤੇਰੀ ਮੰਮਾ ਤੇ ਮੈਨੂੰ ਗੁੱਸਾ ਆਉਂਦਾ, ਮੇਰਾ ਜੀ ਕਰਦਾ ਦੋ ਮਾਰਾਂ ਉਹਦੇ।
ਨਹੀਂ, ਮਾਰਨਾ ਨਹੀਂ ਹੈ। ਨਾਲੇ ਮੰਮਾ ਤਾਂ ਮੈਨੂੰ ਕੁੱਟਦੇ ਜਦੋਂ ਮੈਂ ਪੜ੍ਹਦੀ ਨਹੀਂ ਹੁੰਦੀ, ਨਾਲੇ ਮੇਰੇ ਪੇਪਰ ਚੱਲਣ ਡੇ ਹੁਣ ਤਾਂ।
ਪੇਪਰ ਤੇ ਚੱਲਦੇ ਆ, ਚੱਲ ਪੁੱਤ ਕੋਈ ਨਹੀਂ, ਆਪਾਂ ਆ ਜਾਣਾ ਵਾ ਫਿਰ, ਅਸੀਂ ਕਿਹੜਾ ਰਹਿਣਾ ਉੱਥੇ, ਤੇ ਆਪਾਂ ਚੱਲੀਏ।
ਨਹੀਂ, ਪਰ ਟਾਈਮ ਲੱਗ ਜਾਣਾ ਨਾ ਉੱਥੇ।
ਹੂੰ।
ਚੱਲ ਕੋਈ ਨਾ, ਮੈਂ ਮੰਮਾ ਨੂੰ ਪੁੱਛ ਕੇ ਜਾਣਾ ਫਿਰ।
ਮੰਮਾ ਨੂੰ ਪੁੱਛਣਾ ਵਾ ਇਹਨੇ। ਮੰਮਾ ਤੇ ਤੇਰੀ ਮੈਡਮਾਂ ਨਾਲੋਂ ਵੀ ਜ਼ਿਆਦੀ ਮੈਡਮ ਲੱਗੀ ਤੇਰੇ ਤੇ ਲੱਗੀ। ਤੇ ਕੀ ਕਰਾਂ ਮੈਂ?
ਕੋਈ ਨਾ, ਮੰਮਾ ਨੇ ਨੀ ਕੋ, ਜੇ ਮੰਮਾ ਹਾਂ ਕਹਿ ਦੂਗੀ ਚੱਲ ਜੂੰਗੀ, ਨਹੀਂ ਤਾਂ ਫਿਰ ਨਹੀਂ।
ਪੁੱਛ ਕੇ ਆ ਫੇਰ ਛੇਤੀ।
ਠੀਕ। ਮੰਮਾ, ਮੈਂ ਭੂਈ ਪਿੰਡ ਚੱਲ ਜਾ।
ਪੁੱਤ, ਪੜ੍ਹ ਲਿਆ ਵਾ ਤੂੰ?
ਮੰਮਾ, ਬਸ ਇੱਕੋ ਚੈਪਟਰ ਰਹਿ ਗਿਆ ਮੈਥਸ ਦਾ।
ਨਹੀਂ ਨੀ ਭੈਣਾ, ਪੜ੍ਹਾਈ ਵਾਸਤੇ ਛੁੱਟੀ ਹੋਈ ਆ, ਵਾਂਡੇ ਵੇਖਣ ਵਾਸਤੇ ਨਹੀਂ ਹੋਈ। ਮੈਥ ਦਾ ਪੇਪਰ ਵਾ ਤੇਰਾ।
ਦਾਦੀ ਦਾ ਜੀ ਕਰਨ ਡਿਆ ਸੀਗਾ।
ਕੋਈ ਗੱਲ ਨਹੀਂ, ਦਾਦੀ ਦਾ ਤੇ ਜੀ ਕਰਦਾ ਹੀ ਰਹਿਣਾ ਵਾ।
ਮੇਰੇ
ਨਾ ਉਹਨੇ ਆਪਣੀ ਕੁੜੀ ਨੂੰ ਪੜ੍ਹਾਇਆ, ਨਾ ਉਹਨੇ ਅੱਗੇ ਤੈਨੂੰ ਪੜ੍ਹਨ ਦੇਣਾ ਵਾ।
ਨਹੀਂ, ਮੇਰਾ ਇੱਕੋ ਚੈਪਟਰ ਆ ਗਿਆ, ਉਹਦੇ ਵੀ ਦੋ ਬਸ ਐਕਸਰਸਾਈਜ਼ ਰਹਿ ਗਈਆਂ ਵਾ।
ਨਹੀਂ ਨਹੀਂ, ਅੱਗੇ ਭੂਈ ਦੇ ਵੀ ਬੱਚਿਆਂ ਦੇ ਪੇਪਰ ਵਾ।
ਠੀਕ।
ਕਿੰਨੀਆਂ ਗੱਲਾਂ ਕਰਨ ਡਈ ਆ।
ਚੱਲ ਜਾ, ਚੱਲ ਜਾ ਉੱਥੇ।
ਮੈਂ ਦੱਸਦੀ ਕੁੜੀ ਨੂੰ ਜਾ ਕੇ ਵੀ ਤੈਨੂੰ ਇੰਨੀਆਂ ਗੱਲਾਂ ਕਰਦੀ ਆ। ਹੈਲੋ, ਕੀ ਕਰਨ ਡਈ ਆ? ਅੱਛਾ, ਮੇਰਾ ਨਾ ਬੜਾ ਜੀ ਕਰਦਾ ਸੀ ਤੇਰੇ ਕੋਲ ਆਉਣ ਨੂੰ, ਤੇ ਮੈਂ ਨਾ ਸਮਰੀਤ ਨੂੰ ਆਖਿਆ, ਮੈਂ ਕਿਹਾ ਚੱਲ ਪੁੱਤ ਚੱਲੀਏ ਤੇਰੀ ਭੂਈ ਕੋਲ, ਮੇਰਾ ਜੀ ਕਰਨ ਡਿਆ ਮਿਲਣ ਨੂੰ। ਤੇ ਉਹਦੀ ਮਾਂ ਨੇ ਤੇ ਕਿਤੇ ਨਾ ਤੈਨੂੰ ਇੰਨੀਆਂ ਧੀਏ ਗੱਲਾਂ ਕੀਤੀਆਂ, ਇਹੋ ਜਿਹੀਆਂ ਨੂੰ ਕੀ ਕਰਨ ਆਖਣਾ ਤੇ ਖਵਾਉਣਾ ਵਾ। ਮੈਂ ਤੇ ਅੱਗੇ ਪਿਛਲੀਆਂ ਕਿਤੇ ਨੋਹਾਂ ਹੁੰਦੀਆਂ ਹੈਗੀਆਂ, ਕਿਤੇ ਕੁੰਦੀਆਂ ਨਹੀਂ ਹੁੰਦੀਆਂ ਵੀ ਕੀ ਅਸੀਂ ਨਣਾਨਾਂ ਨੂੰ ਆਖੀਏ। ਤੇ ਇਹਨੇ ਤੇ ਕਿਤੇ ਮੈਨੂੰ ਤੇਰੇ ਬਾਰੇ ਇੰਨੀਆਂ ਗੱਲਾਂ ਕੀਤੀਆਂ, ਆਖਣ ਲੱਗੀ ਇਹ ਇਹਨੇ ਆਪਣੀ ਪੜ੍ਹਾਈ ਨਹੀਂ ਗੀ ਤੇ ਮੇਰੀ ਨੂੰ ਪੜ੍ਹਨ ਨਹੀਂ ਦੇਣਾ।
ਤੇ ਦੱਸ ਮੈਂ ਹੀ ਤੂੰ ਸਕੂਲੇ ਜਾਂਦੀ ਹੁੰਦੀ ਤੇ ਤੂੰ ਕਿਹੜੀ ਪੜ੍ਹੀ ਨਹੀਂ ਸੀ, ਹੈਂ? ਅਸੀਂ ਨਾ ਕਦੀ ਤੈਨੂੰ ਮਾਰਿਆ ਸੀ, ਨਾ ਕਦੀ ਕੁਛ। ਤੇ ਪਿਛਲੀਆਂ ਤੇ ਜਮਾਤਾਂ ਵੀ ਜਿਹੜੀਆਂ 10 ਜਿਹੜੀਆਂ ਉਹ ਹੁੰਦੀਆਂ ਸੀਗੀਆਂ ਆਪਣੀਆਂ, 12ਵੀਂ ਤੱਕ ਹੁੰਦੀ ਸੀ ਉਹ ਜਿਹੜੀ 10ਵੀਂ। ਤੇ ਕਿੰਨੀ ਤੈਨੂੰ ਮੈਂ ਪੜ੍ਹਾਇਆ, ਕੋਰਸ ਕਰਾਇਆ। ਤੇ ਇੰਨੀਆਂ ਮੈਨੂੰ ਇਹ ਗੱਲਾਂ ਕਰਦੀ ਆ, ਕਿਤੇ ਏਡੀ ਕਿਤੇ ਹੈਗੀ, ਇਹਦਾ ਫਿੱਟੇ ਮੂੰਹ ਇਹੋ ਜਿਹੀ ਨੂੰਹ ਦਾ, ਜਿਹੜੀ ਆਣ ਇਹੋ ਇਹ ਮੈਨੂੰ ਇੰਨੀਆਂ ਗੱਲਾਂ ਕਰਦੀ ਆ। ਤੇ ਕੀ ਮੈਂ ਆਖਣਾ, ਕੀ ਨਿਆਣੇ ਨੂੰ ਲਿਆਉਣਾ ਵਾ? ਤੂੰ ਮੈਨੂੰ ਆਖਿਆ ਸੀ ਸਮਰੀਤ ਨੂੰ ਨਾਲ ਲਿਆਵੀਂ, ਤੇ ਮੈਂ ਤੇ ਆਖਿਆ ਤੇ ਇਹ ਤੇ ਕਿਤੇ ਛੇੜੀ ਪਈ ਮੈਨੂੰ ਗੱਲਾਂ ਕਰਨ। ਤੇ ਮੇਰਾ ਵੀ ਇੰਨਾ ਹੁਣ ਮਨ ਹੋਰ ਤਰ੍ਹਾਂ ਦਾ ਹੋਇਆ, ਮੇਰਾ ਵੀ ਜੀਅ ਨਹੀਂ ਕਰਦਾ ਵੀ ਤੇਰੇ ਕੋਲ ਆਵਾਂ। ਆਊਂਗੀ ਤੇ ਜ਼ਰੂਰ ਮੈਂ, ਪਰ ਮੇਰਾ ਅੱਜ ਨਹੀਂ, ਅੱਜ ਤੇ ਇਹਨੇ ਮੈਨੂੰ ਸਾੜ ਹੀ ਸੁੱਟਿਆ ਵਾ, ਏਡੀ ਕਿਤੇ ਬਲੱਛਣੀ ਆਈ ਸਾਡੇ ਘਰ। ਕਿਤੇ ਗੱਲ ਹੀ ਨਹੀਂ ਕਿਤੇ ਮੈਨੂੰ ਕਰਨ ਦਿੰਦੀ, ਕਿਤੇ ਕੂਣ ਹੀ ਨਹੀਂ ਦਿੰਦੀ, ਤੇ ਕੁੜੀ ਨੂੰ ਧੱਪ ਧੱਪ ਕੁੱਟਣ ਲੱਗ ਪੈਂਦੀ ਆ। ਜਦੋਂ ਜੀ ਕਰਦਾ ਕੁੜੀ ਨੂੰ ਕੁੱਟੇ, ਤੇ ਮੈਂ ਕੁੱਟਿਆ ਦੱਸ ਕੁੜੀ ਪੜ੍ਹ ਜੂਗੀ? ਇਸ ਤਰ੍ਹਾਂ ਦੀ ਤੇ ਹੈਗੀ ਆ। ਕੀ ਛੇੜਨਾ ਵਾ, ਮੇਰੇ ਤੇ ਗਲ ਹੀ ਪੈ ਗਈ ਤੇ ਕੁੜੀ ਨੂੰ ਕਿੱਥੋਂ ਮੈਂ ਆਖ ਬੈਠੀ। ਸਗੋਂ ਮੈਂ ਚੁੱਪ ਕਰਕੇ ਤੇਰੇ ਕੋਲ ਆ ਜਾਂਦੀ ਤਾਂ ਆ ਜਾਂਦੀ, ਚੱਲ ਮੇਰਾ ਮੂਡ ਤਾਂ ਉਦੋਂ ਚੰਗਾ ਸੀ ਨਾ, ਮੈਂ ਤਿਆਰ ਹੋ ਕੇ ਤੇ ਮੈਂ ਕਿਹਾ ਚੱਲ ਮੈਂ ਕੁੜੀ ਨੂੰ ਆਖ ਲੈਨੀ, ਤੇ ਕੁੜੀ ਨੂੰ ਵੀ ਫੜ ਕੇ ਤੇ ਕੁੱਟ ਸੁੱਟਿਆ। ਇੰਨਾ ਮਨ ਦੁਖੀ ਹੋਇਆ ਮੇਰਾ।
ਆਏ ਗਲੀ 'ਚ ਕੋਈ ਨਹੀਂ ਦਿਖਦਾ, ਕਿੱਥੇ ਮਰ ਗਈਆਂ ਸਾਰੀਆਂ, ਘਰੋਂ ਬਾਹਰ ਹੀ ਨੀ ਨਿਕਲੀਆਂ, ਇੰਨਾ ਦਿਨ ਆਇਆ ਉੱਤੋਂ। ਜਿੰਨਾ ਚਿਰ ਮਨਾ ਗੱਲ ਨਾ ਕੀਤੀ, ਓਨਾ ਚਿਰ ਮੇਰੇ ਨਾ ਢਿੱਡ 'ਚ ਗੈਸ ਹੀ ਬਣੀ ਰਹਿਣੀ ਆ। ਐਂ ਕਰਦੀ ਆ, ਦਲਬੀਰ ਭੈਣ ਜੀ ਵੱਲ ਜਾਂਦੀ ਆ। ਨੀ ਅਮਨ, ਬੂਹਾ ਬੰਦ ਕਰ ਲਈਂ, ਜਦੋਂ ਮੈਂ ਆਊਂ ਨਾ ਖੜਕਾ ਦੂੰਗੀ, ਉਦੋਂ ਖੋਲ ਦੀਂ। ਬੂਹਾ ਪੱਛੀ ਲੱਗਣਾ ਖੁੱਲ੍ਹਾ ਹੀ ਛੱਡ ਛੱਡਦੀ ਆ।
ਆਪ ਲੰਮੀ ਪਈ ਸਵੇਰ ਦੀ, ਇਹ ਕਿੱਡੇ ਨਖਰੇ ਕਰਦੀਆਂ ਵਾ। ਆਂਹਦੀ ਜਾ ਸਬਜ਼ੀ ਤੋੜ ਕੇ ਤੇ ਲਿਆ। ਦੱਸ ਭਲਾ ਆਪ ਸਬਜ਼ੀ ਵੀ ਨਹੀਂ ਤੋੜ ਸਕਦੀਆਂ ਹੈਗੀਆਂ? ਚੱਲ ਬੰਦਾ ਤੋੜ ਕੇ ਧਰ ਲੈਂਦਾ ਵਾ।
ਦਲਬੀਰੋ ਭੈਣ ਜੀ ਤਾਂ ਇੱਥੇ ਹੀ ਆ। ਮਨਾ ਇੱਥੇ ਹੀ ਗੱਲ ਕਰ
ਆਈ ਇਹਨਾਂ ਨੂੰ। ਸਾਰਾ ਦਿਨ ਸੁੱਤੀਆਂ ਰਹਿੰਦੀਆਂ ਵਾ।
ਭੈਣ ਦਲਬੀਰੋ, ਕੀ ਕਰਨ ਡਈ ਆ?
ਕੀ ਕਰਨਾ, ਸਬਜ਼ੀ ਡਈ ਆ ਤੋੜਨ। ਤੇ ਆਪ ਲੰਮੀ ਪਈ ਉਹ ਤੇ ਮੈਨੂੰ ਆਂਹਦੀ ਤੇ ਨੂੰਹ ਆਖੇ ਲੱਗਦੀ ਆ?
ਨੂੰ ਕਹਿ ਦਿੰਦੀ ਓ।
ਮੈਨੂੰ ਆਂਹਦੀ ਜਾ ਸਬਜ਼ੀ ਤੋੜ ਲਿਆ। ਤੇ ਲੰਮੀ ਪਈ ਆ, ਮੈਂ ਚੰਗੀ ਭਲੀ ਨੂੰ, ਮੈਂ ਸੁੱਤੀ ਨੂੰ ਉਠਾ ਲਿਆ ਉਹਨੇ।
ਚਾਹ ਕੱਲ ਗੁੜ ਵਾਲੀ ਪੀਤੀ ਕਿ ਖੰਡ ਵਾਲੀ ਪੀਤੀ?
ਗੁੜ ਵਾਲੀ ਪੀਤੀ ਇੱਥੇ।
ਹਾਂ।
ਨਹੀਂ, ਤੈਨੂੰ ਤੇਰੀ ਉਹਨੇ ਗੁੜ ਵਾਲੀ ਪਿਆਲੀ ਕਿ ਖੰਡ ਵਾਲੀ ਪਿਆਲੀ ਸੀ?
ਨਹੀਂ, ਮੇਰੀ ਤੇ ਛੱਡ ਦੇ ਗੱਲ, ਜਾਂਦਿਆਂ ਨੂੰ ਚਾਹ ਬਣਾਈ।
ਅੱਛਾ।
ਕਹਿੰਦੀ ਮੰਮੀ ਥੱਕੀ ਆਈ ਹੋਣੀ ਆ।
ਅੱਛਾ।
ਚਾਹ ਪਿਆਈ ਮੈਨੂੰ।
ਹਾਂ।
ਫੇਰ ਬਿਸਕੁਟ ਲਿਆਈ ਭੱਜ ਕੇ।
ਤੇ ਬਿਸਕੁਟ ਕੋਠੇ ਤੈਨੂੰ ਦੇਣ ਗਈ ਸੀ?
ਹਾਂ, ਕੋਠੇ ਤੇ। ਹਾਏ ਹਾਏ ਨੀ ਭੈਣ ਦਲਬੀਰ, ਉਹ ਤਾਂ ਉਹਦਾ ਬੱਦਲ ਬੜਾ ਆ ਗਿਆ ਤੇ ਮੈਨੂੰ ਆਂਹਦੀ ਮੰਮੀ ਵੀ ਮਿੱਟੀ ਕੋਠੇ ਤੇ, ਮੈਂ ਕਿਹਾ ਪਾ ਲਈਏ ਨੀ ਕਿਤੇ ਚੋਣ ਨਾ ਡਹਿ ਪੈਣ ਬਾਲੇ।
ਉਹ ਤੇ ਰੌਲੀ ਬੜੀ ਪੈਣ ਡਈ ਸੀਗੀ।
ਤੇਰੇ ਐਵੇਂ ਕੰਨ ਵੱਜਦੇ ਹੋਣੇ ਆ।
ਕਿਉਂ, ਕੰਨ ਕਿਉਂ?
ਪੈਣ ਡਈ? ਉਹ ਮੈਨੂੰ ਆਂਹਦੀ ਮੰਮੀ ਚੋਣ ਨਾ ਡਹਿ ਪੈਣ, ਮੈਂ ਤੇ ਫਿਰ ਭੱਜ ਕੇ 2 ਮਿੰਟ ਲਾਏ ਤੇ ਦਬ ਦਬ।
ਕਰਨ ਦੇ ਦੀਦੀ?
ਤਾਈ ਨੇ ਕੀ ਕਰਨਾ ਵਾ, ਮੈਂ ਉਹਨਾਂ ਨੂੰ ਭਿੰਡੀਆਂ ਲੈਣ ਭੇਜਿਆ ਸੀਗਾ।
ਅੱਛਾ।
ਸਬਜ਼ੀ ਬਣਾਉਣੀ, ਮੈਂ ਚੱਲ ਤੁਸੀਂ ਓਨਾ ਚਿਰ ਭਿੰਡੀਆਂ ਹੀ ਤੋੜ ਲਿਆਓ। ਤੇ ਉਹ ਚਾਚੀ ਨਜ਼ਰ ਆਉਂਦੇ, ਉਹ ਕਿੱਥੇ ਗਏ ਆ?
ਉਹ ਵੀ ਗਏ ਆ ਇੱਧਰ ਬਾਹਰ ਨੂੰ ਹੁਣੀ, ਕਹਿੰਦੇ ਸੀਗੇ ਢਿੱਡ 'ਚ ਗੈਸ ਬੜੀ ਬਣੀ ਆ, ਢਿੱਡ ਹੌਲਾ ਕਰਨ ਗਏ ਆ।
ਅੱਛਾ।
ਜੋਤੀ, ਕੰਨ ਨਹੀਂ ਵੱਜਦੇ ਹੈਗੇ, ਜਦੋਂ ਤੂੰ ਮੈਨੂੰ ਆਵਾਜ਼ ਮਾਰੀ ਸੀ ਨਾ, ਉਦੋਂ ਮੈਂ ਕੰਨ ਕੱਸੇ ਸੀ ਤੇਰੇ ਵੱਲ ਵੀ।
ਉਹ ਆਂਦੀ ਸੀ, ਮੰਮੀ ਕਿਤੇ ਵਗ ਨਾ ਜਾਈਂ ਕੋਠੇ ਤੋਂ, ਕੋਠੇ ਗਿੱਲੇ ਆ, ਤਾਂ ਮੈਂ ਛੇਤੀ ਆਈ ਥੱਲੇ ਤੇ ਉਹ ਤੈਨੂੰ ਤਾਂ ਮੈਂ ਆਵਾਜ਼, ਮੈਂ ਕਿਹਾ ਦਲਬੀਰ ਭੈਣ ਤੂੰ ਵੀ ਬਾਲਟਾ ਲੈ ਕੇ ਆ ਜਾ, ਛੇਤੀ ਹੋ ਜੂ ਮੈਂ, ਤੈਨੂੰ ਤਾਂ ਹੱਦ ਹੀ ਹੋ ਗਈ ਆ।
ਤੂੰ ਹੁਣ ਉਤਰਾ ਝੂਠ ਬੋਲਦੀ ਆਂ, ਮੈਂ ਸਾਰੀਆਂ ਗੱਲਾਂ ਸੁਣੀਆਂ ਤੁਹਾਡੀਆਂ।
ਭੈਣਾ, ਮੇਰੀ ਨੂੰਹ ਬੜੀ ਚੰਗੀ ਆ। ਆ ਹੁਣ ਤੇਰੀ ਨੂੰਹ ਨੇ ਘੱਲਿਆ ਕਿ ਨਹੀਂ ਭਿੰਡੀਆਂ ਦੀ ਕੰਡ ਲੜਾਉਣ ਤੈਨੂੰ, ਨਹੀਂ ਤੇ ਮੇਰੇ ਵਰਗੀ ਹੁਣ ਹੁੰਦੀ ਤੇ ਮੈਂ ਕਹਿੰਦੀ ਆਪ ਜਾ। ਹੁਣ ਮੈਂ ਅਮਨ ਨੇ ਝੱਟ ਭਿੰਡੀਆਂ ਤੋੜਨ ਆ ਜਾਣਾ ਸੀ ਤੇ ਤੂੰ ਤਾਂ ਆਪ ਤੋੜਨ ਡਈ।
ਤੂੰ ਬਾਹਰ ਹੀ ਸੋਭਾ ਕਰਦੀ ਆਂ, ਮੈਨੂੰ ਪਤਾ ਵਾ, ਮੈਨੂੰ ਜੋ ਹੁੰਦਾ ਤੁਹਾਡੇ ਘਰ ਮੈਨੂੰ ਸਾਰਾ ਹੀ ਪਤਾ ਵਾ।
ਆ ਤੇਰੇ ਤੇ ਕੰਨਾਂ ਨੂੰ ਲੱਗਦਾ ਟੂਟੀਆਂ ਵੀ ਲਵਾਉਣੀਆਂ ਪੈਣੀਆਂ ਭੈਣ।
ਲਵਾਉਣੀਆਂ ਪੈਣੀਆਂ। ਚੰਗਾ ਭੈਣ, ਤੇਰੀ ਤੇ ਚੰਗੀ ਆ, ਮੇਰੀ ਨੇ ਤੇ ਮੱਤ ਮੇਰੀ ਮਾਰੀ ਆ। ਤੇ ਮੈਨੂੰ ਆਂਦੀ ਜਾ ਭਿੰਡੀਆਂ ਤੋੜ ਲਿਆ, ਤੇ ਮੈਂ ਤੇ ਹੁਣ ਤੋੜਨੀਆਂ ਹੀ ਆ।
ਮੈਂ ਵੀ ਚੰਗੀ, ਮੈਂ ਤਾਂ ਸਿਫਤਾਂ ਹੀ ਉਹਦੇ ਪੁੱਲ ਬੰਨ੍ਹਦੀ, ਚੰਗੀ ਬਣ ਕੇ ਦੱਸੇ, ਪਰ ਚੰਗੀ ਚੁੰਗੀ ਕੋਈ ਨਹੀਂ। ਮੈਨੂੰ ਤਾਂ ਫੋਨ ਤੋਂ ਜੋ ਵੇਂਹਦੀ ਆ ਨਾ, ਮੈਨੂੰ ਆਨੇ ਬਹਾਨੇ ਨਾਲ ਸੁਣਾਉਂਦੀ ਅਗਲੀ।
ਅੱਛਾ।
ਆਹੋ, ਬੋਲੀਆਂ ਉਹ ਕੱਢ ਕੱਢ ਕੇ ਪਾਉਂਦੀ ਜਿਹੜੀਆਂ ਕਿਤੇ ਬੋਲਣ ਵਾਲੀਆਂ ਹੀ ਨਾ ਹੋਣ। ਅਸੀਂ ਵੀ ਤਾਂ ਹੈਗੀਆਂ ਹਾਂ ਆਪਣੀਆਂ ਸੱਸਾਂ ਲਾਗੇ।
ਆਹੋ, ਅਸੀਂ ਕਦੀ ਇਹੋ ਜਿਹੀ ਗੱਲ ਕੋਈ ਬਾਤ ਕੋਈ ਹੁੰਦੀ ਨਹੀਂ ਹੈਗੀ।
ਭੈਣਾ, ਇਹ ਬੋਲੀ ਤੈਨੂੰ ਦੱਸਾਂ
ਹੁਣ ਉਹ ਜ਼ਮਾਨਾ ਥੋੜਾ ਰਹਿ ਗਿਆ ਵਾ।
ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਵਾਲੀ, ਇਹ ਤਾਂ ਹਾਂ, ਮੇਰਾ ਤਾਂ ਮੁੰਡਾ ਘਰ ਹੈ ਨਹੀਂ।
ਹਾਂ, ਏਦਾਂ?
ਮੈਂ ਤਾਂ ਅੱਗੇ ਵੇਖਣ ਡਈ ਗਲੀ 'ਚ, ਮੈਂ ਕਿਹਦੇ ਨਾਲ ਗੱਲ ਕਰਾਂ।
ਦੱਸ।
ਮੈਂ ਤਾਂ ਇੰਨੀ ਉਹਦੇ ਅਮਨ ਦੇ ਪੁੱਲ ਬੰਨ੍ਹਦੀ ਆ ਨਾ ਸਿਫਤਾਂ ਦੇ ਵੀ ਚੰਗੀ
ਉਹ ਤੇ ਮੈਂ ਆਖਣ ਡਈ ਵੀ ਬਾਹਰ ਤੁਸੀਂ ਬੜੀਆਂ ਸਿਫਤਾਂ ਕਰਦੇ ਜੇ ਤੇ ਘਰ ਮੈਂ ਤੁਹਾਡੇ ਵੀ ਰੌਲੀ ਪੈਂਦੀ ਰਹਿੰਦੀ ਹੈ।
ਜੇ ਨੂੰਹ ਧੀ ਬਣ ਜੇ ਕੋਈ ਨੂੰਹ ਨੂੰ ਕੀ ਆਖੇ, ਨੂੰਹ ਨੂੰਹ ਹੀ ਰਹਿੰਦੀ ਆ। ਮੈਂ ਭੈਣ ਜੀ ਉਹਦੇ ਵੱਲੋਂ ਦੂਜੀ ਵੱਲੋਂ ਵੀ ਹੋਵਾਂ।
ਚੱਲ ਹੋਇਆ, ਫੇਰ ਦੱਸੀਂ ਆਣ ਕੇ।
ਆਹੋ।
ਗੱਲਾਂ।
ਅੱਛਾ।
ਤੇ ਹੋਰ ਕੀ, ਮੈਂ ਵੀ ਜਾਣਾ ਸੀਗਾ ਤੇ ਮੈਂ ਦੇਖਣ ਡਈ ਆ, ਮੈਂ ਕਿਹਾ ਆਉਂਦੇ ਆ ਤੇ ਫੇਰ ਮੈਂ ਦੱਸ ਕੇ ਤੇ ਫੇਰ ਮੈਂ ਜਾਵਾਂ।
ਤੂੰ ਛੱਡ ਦੇ ਗੱਲ, ਦੋਵੇਂ ਟੱਕਰ ਗਈਆਂ ਨੇ, ਗੱਲੀਂ ਲੱਗ ਗਈਆਂ ਹੋਣੀਆਂ ਦੋਵੇਂ ਜਣੀਆਂ। ਤੈਨੂੰ ਪਤਾ ਜਿੰਨਾ ਚਿਰ ਚੁਗਲੀਆਂ ਨਾ ਕਰਨ, ਓਨਾ ਰੋਟੀ ਨਹੀਂ ਹਜ਼ਮ ਹੁੰਦੀ ਨੂੰਹਾਂ ਨੂੰ।
ਆਹੋ, ਇਹ ਤੇ ਹੈ। ਚੁਗਲੀਆਂ ਕੀ ਕਰਦੀਆਂ ਵੈਸੇ ਦੀਦੀ?
ਚੁਗਲੀਆਂ ਕੀ ਆਪਸ ਵਿੱਚ ਨੂੰਹਾਂ ਦੀਆਂ ਕਰਦੀਆਂ ਹੋਣਗੀਆਂ, ਹੋਰ ਕਿਹਨਾਂ ਦੀਆਂ ਕਰਨੀਆਂ?
ਆਹੋ, ਕਰਨੀਆਂ ਤੇ ਨੂੰਹਾਂ ਦੀਆਂ ਇਹਨਾਂ ਨੇ।
ਸੱਚ ਮੈਨੂੰ ਗੱਲ ਚੇਤੇ ਆਈ ਗੱਲ।
ਹਾਂਜੀ।
ਇਹ ਮਤਲਬ ਕੱਲ ਕੀ ਹੋਇਆ ਹੈਗਾ ਤੁਹਾਡੇ ਘਰ ਇੱਥੇ? ਬੜਾ ਰੌਲਾ ਪੈਣ ਡਿਆ ਸੀ।
ਕੀ ਦੱਸਾਂ ਦੀਦੀ ਮੈਂ ਤੁਹਾਨੂੰ?
ਕੋਈ ਗੱਲ ਹੋਈ ਕੋਈ?
ਲੈ, ਇੱਧਰ ਤਾਂ ਫੇਰਾ ਹੀ ਪਿਆ, ਗਈ ਹੋਣੀ ਦਵਾਈ ਦਵਾਈ ਲੈਣ। ਵੇਖ ਜੱਟੀ ਦੀ ਅਜੇ ਵੀ ਤੋਰ, ਗੋਡੇ ਗਾਡੇ ਮੇਰੇ ਐ ਕਾਇਮ ਆ ਅਜੇ, ਤੇ ਮੇਰੇ ਨਾਲ ਦੀਆਂ ਤਾਂ ਸਾਰੀਆਂ ਗੋਡੇ ਢਿਚਕ ਮਾਰ ਕੇ ਤੁਰਦੀਆਂ ਫਿਰਦੀਆਂ। ਉਹ ਕਹਿੰਦੇ ਨੀ ਬੋਲੀ, ਜੱਟੀ ਤੁਰਦੀ ਮੜਕ ਦੇ ਨਾਲ, ਜੁੱਤੀ ਚੀਕੂ ਚੀਕੂ ਕਰਦੀ। ਮੈਨੂੰ ਭਲਾ ਬੋਲੀਆਂ ਨਹੀਂ ਆਉਂਦੀਆਂ। ਜਵਾਨੀ ਵੇਲੇ ਤਾਂ ਅਸੀਂ ਇੰਨੀਆਂ ਬੋਲੀਆਂ ਪਾ ਛੱਡੀਆਂ, ਇੰਨੀਆਂ ਪਾ ਛੱਡੀਆਂ, ਇਹ ਮੈਨੂੰ ਬੋਲੀਆਂ ਪਾ ਪਾ ਸੁਣਾਉਂਦੀ ਆ। ਵੇਹਨੀ ਜਾ ਕੇ ਕੀ ਕਰਨ ਡਈ ਆ।
ਚਾਚੀ ਨੇ ਇੱਕ ਦਿਨ ਦੱਸਿਆ ਸੀ ਕਿ ਮੇਰੀ ਨੂੰਹ ਬੜੀ ਚਲਾਕ ਆ।
ਹੈਂ ਦੀਦੀ, ਮੰਮੀ ਇਦਾਂ ਕਹਿੰਦੀ ਮੇਰੇ ਬਾਰੇ?
ਤੇ ਹੋਰ, ਮੈਨੂੰ ਮੰਮੀ ਨੇ ਆ ਕੇ ਦੱਸਿਆ ਸੀਗਾ।
ਅੱਛਾ, ਇਹਦਾ ਮਤਲਬ ਇਹ ਬਾਹਰ ਜਾ ਕੇ ਇੱਕ ਦੂਜੇ ਨਾਲ ਗੱਲਾਂ ਕਰਦੀਆਂ।
ਕਹਿੰਦੇ ਇਹੋ ਕਹਿਣ ਡਈ ਕਿ ਬਾਹਰ ਚੁਗਲੀਆਂ ਬੜੀਆਂ ਕਰਦੀਆਂ ਇਹ, ਜਦੋਂ ਵੀ ਮਿਲ ਜਾਂਦੀਆਂ ਨਾ ਕਿ ਗੱਲਾਂ ਮਤਲਬ ਪੁੱਲ ਬੰਨ੍ਹ ਲੈਂਦੀਆਂ ਗੱਲਾਂ ਦਾ।
ਤਾਂ ਹੀ ਮੈਨੂੰ ਇੱਕ ਦਿਨ ਨਾ ਮੰਮੀ ਦੱਸਣ ਡਈ ਸੀ ਵੀ ਤਾਈ ਕਹਿੰਦੀ ਮੇਰੀ ਨੂੰਹ ਨੇ ਵੀ ਵੱਧ ਕੇ ਹੀ ਗਵਾਇਆ।
ਏਦਾਂ ਕਹਿੰਦੀ?
ਤੇ ਹੋਰ ਦੀਦੀ।
ਇਹਦਾ ਮਤਲਬ ਕਿ ਮੇਰੀ ਸੱਸ ਵੀ ਫਿਰ ਗੱਲਾਂ ਕਰਦੀ ਆ।
ਤੇ ਕਰਦੀ ਆ ਦੀਦੀ, ਹੋਰ ਕਰਦੀ ਨਹੀਂ?
ਮੈਨੂੰ ਤੇ ਫਿਰ ਤੇਰੀ ਸੱਸ ਕਰਦੀ ਆ ਤੇ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਸੱਸ ਉਹ ਤੋਂ ਜ਼ਿਆਦਾ ਕਰਦੀ ਹੋਣੀ ਆ।
ਆ ਤਾਂ ਹੀ ਬਾਹਰ ਨੂੰ ਜਾਂਦੇ ਆ ਗੱਲਾਂ ਕਰਨ।
ਬਸ ਮੈਨੂੰ ਲੱਗਦਾ ਇਹੋ ਕੰਮ ਹੀ ਕਰਦੀਆਂ ਇਹ।
ਤੇ ਹੋਰ ਕੀ ਦੀਦੀ।
ਚਲ ਮੈਂ ਜਾਨੀ ਆ, ਇੱਕ ਵਾਰੀ ਮੰਮੀ ਨੂੰ ਵੀ ਜਾ ਕੇ ਪੁੱਛਣੀ ਆ ਨਾ ਕਿ ਤੂੰ ਮੇਰੇ ਬਾਰੇ ਆਹ ਗੱਲ ਕਰਦੀ ਆ।
ਨਾ ਦੀਦੀ, ਤੁਸੀਂ ਨਾ ਗੱਲ ਕਰਿਓ ਕੋਈ ਵੀ।
ਹਾਏ ਹਾਏ, ਸੜ ਜੇ ਮੇਰੀ ਕਿਸਮਤ ਜਿਹਨੇ ਇਹਨੂੰ ਲੈ ਆਂਦਾ। ਫੇਰ ਵੇਖ ਲੈ ਗੇਟ ਖੁੱਲ੍ਹਾ ਛੱਡਿਆ, ਮੈਂ ਇਹਨੂੰ ਕਿਹਾ ਮਾਰ ਲਈਂ, ਪਤਾ ਨੀ ਕੀ ਕਰਨ ਡਈ ਏ।
ਚੰਗਾ ਅਮਨ, ਮੈਂ ਜਾਨੀ ਆ।
ਬਹਿ ਜਾਓ ਦੀਦੀ, ਚਾਹ ਬਣਾਉਣੀ।
ਨਹੀਂ, ਚਾਹ ਕੋਈ ਗੱਲ ਨਹੀਂ, ਮੈਂ ਜਾਨੀ ਆ, ਚਾਹ ਫੇਰ ਮੈਂ ਕਿਤੇ ਪੀਊਂਗੀ। ਮੰਮੀ ਨੇ ਕਹਿਣਾ ਪਤਾ ਨਹੀਂ ਕਿੱਥੇ ਚਲੀ ਗਈ ਆ।
ਨਾ ਕੋਈ ਕੰਮ ਧੰਦਾ ਹੀ ਕਰ ਲੈਣਾ ਸੀ, ਉਹ ਗੇਟ ਵੀ ਖੁੱਲ੍ਹਾ, ਤੈਨੂੰ ਮੈਂ ਕਿਹਾ ਗੇਟ ਮਾਰ ਲਈਂ, ਉਦੋਂ ਦੀਆਂ ਗੱਲਾਂ ਹੀ ਕਰਨ ਡਈਆਂ ਜੇ।
ਨਹੀਂ ਮੰਮੀ, ਉਹ ਦੀਦੀ ਆ ਗਏ ਸੀ, ਫੇਰ ਆ ਕੇ ਲਾਗੇ
ਨਾ ਦੀਦੀ ਨੂੰ ਤੇ ਇੰਨਾ ਨਹੀਂ ਪਤਾ ਸੱਤ ਕੁ ਸੱਤ ਕਿਸੇ ਨੂੰ ਬੁਲਾਉਣੀ ਆ, ਉਹ ਤਾਂ ਮੂੰਹ ਬਣਾ ਕੇ ਐ ਲੰਘ ਗਈ। ਕੋਈ ਗੱਲ ਗੁੱਲ ਤਾਂ ਨਹੀਂ ਕੋਈ ਕੀਤੀ?
ਨਾ ਨਾ ਮੰਮੀ, ਆਪਾਂ ਕਾਹਤੋਂ ਗੱਲਾਂ ਕਰਨੀਆਂ।
ਅੱਛਾ, ਤੇ ਤੂੰ ਐਡੀ ਤਿਆਰੀ ਸ਼ਿਆਰੀ ਕਿੱਥੇ ਕੀਤੀ ਆ?
ਮੰਮੀ, ਤੁਹਾਨੂੰ ਦੱਸਿਆ ਤਾਂ ਸੀ, ਮੈਂ ਜਾਣਾ ਆਪਣੇ ਪੇਕਿਆਂ ਦੇ, ਪੇਕਿਆਂ ਦੇ, ਪੇਕਿਆਂ ਦੇ।
ਫੋਨ ਫਾਨ ਕੋਈ ਆਇਆ?
ਆਹੋ, ਤੁਹਾਨੂੰ ਦੱਸਿਆ ਨਹੀਂ ਮੈਂ, ਤੁਹਾਨੂੰ ਚੇਤਾ ਭੁੱਲ ਗਿਆ?
ਕਦੋਂ ਫੋਨ ਆਇਆ ਸੀ?
ਲੈ ਮੰਮੀ, ਹੁਣ ਤੁਸੀਂ ਫੇਰ ਮੁੱਕਰੀ ਜਾਂਦੇ, ਮੈਂ ਤੁਹਾਨੂੰ ਦੱਸਿਆ ਤਾਂ ਸੀ।
ਨਹੀਂ, ਕਿੱਦੋਂ ਫੋਨ ਆਇਆ? ਮੈਨੂੰ ਤਾਂ ਪਤਾ ਹੀ ਨਹੀਂ ਫੋਨ ਕਦੋਂ ਆਇਆ ਵਾ।
ਲੈ ਮੰਮੀ, ਤੁਹਾਨੂੰ ਦੱਸਿਆ ਤਾਂ ਸੀ, ਇਨਵੀਟੇਸ਼ਨ ਆਇਆ।
ਨਹੀਂ, ਮੈਨੂੰ ਨਹੀਂ ਪਤਾ ਕਿਹੜਾ ਟੇਸ਼ਨ ਆਇਆ ਤੇ ਕਿਹੜੇ ਟੇਸ਼ਨ ਨੂੰ ਲੈ ਕੇ ਬੈਠੀ ਤੂੰ।
ਲੈ ਮੰਮੀ, ਆਹ ਕੀ ਗੱਲ ਹੋਈ?
ਆ ਮੈਨੂੰ ਕੋਈ ਪਤਾ ਨਹੀਂ। ਐਂ ਕਰ, ਪਾਣੀ ਲਿਆ। ਚੱਲ ਤੂੰ ਤਿਆਰ ਹੋਈ ਰਹਿਣ ਦੇ, ਮੈਂ ਆਪੇ ਪਾਣੀ ਫੜ ਕੇ ਪੀ ਲੈਨੀ, ਫੇਰ ਕਹਿਣਾ ਮੰਮੀ। ਆਏ ਹਾਏ, ਨੀ ਮੇਰਾ ਗੋਡਾ।
ਹਾਏ ਮੰਮੀ, ਕੀ ਹੋ ਗਿਆ?
ਹਾਏ ਨੀ ਪਤਾ ਨਹੀਂ ਕੀ ਹੋਇਆ ਈ ਅਮਨ, ਆ ਕੜਾਕਾ ਹੀ ਗੋਡੇ ਦਾ ਪੈ ਗਿਆ ਈ ਓ।
ਕੀ ਹੋ ਗਿਆ ਗੋਡੇ ਨੂੰ? ਹੁਣੀ ਤਾਂ ਤੁਸੀਂ ਬਾਹਰੋਂ ਆਏ।
ਨੀ ਭੈਣਾ, ਇੱਥੇ ਗਈ ਹੈ, ਬਾਹਰੋਂ ਕਿੱਥੋਂ ਆ ਗਈ ਆ? ਇੱਥੇ ਗਈ ਹੈ ਲਾਗੇ ਹੀ।
ਨੀ ਆ ਗੋਡਿਆਂ ਨੂੰ ਕੀ ਹੋ ਗਿਆ?
ਹਾਏ, ਪਤਾ ਨਹੀਂ ਪੱਛੀ ਲੱਗਣੇ ਦਾ ਕੜਾਕਾ ਹੀ ਪੈ ਗਿਆ ਈ ਗੋਡੇ ਦਾ।
ਲੈ ਮੰਮੀ, ਕੱਲ ਤੂੰ ਕੋਠੇ ਟੱਪਣੋਂ ਨਹੀਂ ਹਟਦੀ ਸੀ ਤੇ ਹੁਣ ਤੇਰੇ ਗੋਡੇ ਦੁਖਣ ਲੱਗ ਪਏ।
ਨੀ ਕੋਠੇ ਵੀ ਤੇਰੀ ਵਜ੍ਹਾ ਨਾਲ ਹੀ ਟੱਪਣ ਡਈ ਹਾਂ। ਮੈਂ ਤਾਂ ਆਂਢਣ ਗੁਆਂਢਣ ਨੂੰ ਆਨੀ ਹਾਂ, ਮਿੱਟੀ ਪਾਉਣ ਡਈ ਕੋਠੇ ਚੜ੍ਹੀ। ਅੱਗੇ ਤੇਰੀਆਂ ਕਰਤੂਤਾਂ ਦਾ ਤਾਂ ਆਂਢ ਗੁਆਂਢ ਪਤਾ ਲੱਗ ਗਿਆ ਕੀ ਹੋਣ ਡਿਆ ਸਾਡੇ ਘਰ। ਜਾ ਤੇਲ ਤੇ ਲਿਆ ਭੱਜ ਕੇ ਹੁਣ, ਮੇਰੇ ਸਰ੍ਹਾਣੇ ਖਲੋਤੀ ਰਹਿ।
ਚੱਲ ਮੰਮੀ।
ਘੱਲਦੀ ਤੈਨੂੰ ਮੈਂ ਪੇਕੇ। ਕਿੱਡੀ ਤਿਆਰੀ ਕੱਸ ਲਈ, 2 ਮਿੰਟ ਮੈਂ ਘਰੋਂ ਬਾਹਰ ਨਹੀਂ ਗਈ, ਉਸੇ ਵੇਲੇ ਕੱਪੜੇ ਪਾ ਕੇ ਤਿਆਰ ਵੀ ਹੋ ਗਈ ਆ। ਕਿਤੇ ਜਾਣਾ ਹੋਏ ਤੇ 2 ਮਿੰਟ ਲਾਉਂਦੀ ਆ, 2 ਮਿੰਟ।
ਮੰਮੀ, ਲਿਆਓ ਮੈਂ ਮਲਦਾਂ ਤੇਲ ਤੁਹਾਡੇ ਗੋਡਿਆਂ ਨੂੰ। ਲਿਆਓ, ਉਧਰ ਹੋ।
ਹਾਏ ਹਾਏ, ਆਵੇ ਗਿੱਟਾ ਹੀ ਸੁੱਜ ਗਿਆ ਨਾਲ ਹੀ, ਪਤਾ ਨਹੀਂ ਪੈਰ ਹੀ ਠਾਂ ਥਾਂ ਪੈ ਗਿਆ ਵਾ।
ਤੈਨੂੰ ਕੌਣ ਕਹਿੰਦਾ ਸੀ ਮੰਮੀ ਕੋਠੇ ਤੇ ਚੜ੍ਹ?
ਹਾਏ ਹਾਏ, ਨੀ ਮੈਂ ਕਿਹੜਾ ਚਾਅ ਨੂੰ ਚੜ੍ਹੀ, ਚੰਗੀ ਭਲੀ ਤੇ ਮੈਂ ਆਉਣ ਡਈ ਆ। ਆ ਹੁਣ ਹੀ ਕੜਾਕਾ ਤੇਰੇ ਸਾਹਮਣੇ ਗੋਡੇ ਦਾ ਪਿਆ ਵਾ।
ਚੱਲ ਫੇਰ ਮੰਮੀ, ਜੇ ਤੂੰ ਇੰਨੀ ਔਖੀ ਆ ਨਾ, ਫੇਰ ਮੈਂ ਰਹਿਣ ਹੀ ਦਿੰਨੀ ਆ ਜਾਣ ਨੂੰ।
ਨਹੀਂ ਨਹੀਂ, ਤੂੰ ਚੱਲ ਜਾ, ਮੈਂ ਕਦੋਂ ਤੈਨੂੰ ਡੱਕਣ ਡਈ ਆ?
ਨਹੀਂ ਨਹੀਂ ਮੰਮੀ, ਰਹਿਣ ਹੀ ਦਿੰਨੀ ਆ ਮੈਂ। ਮੇਰੀ ਮੰਮੀ ਨੇ ਵੀ ਉੱਧਰ ਗੁੱਸੇ ਹੋਣਾ ਆ ਵੀ ਆਪਣੀ ਸੱਸ ਨੂੰ ਏਦਾਂ ਛੱਡ ਆਈ।
ਉਹੋ ਤੇ ਕਹਿਣ ਡਈ, ਤੇਰੀ ਮੰਮੀ ਉੱਥੇ ਉਡੀਕਦੀ ਹੋਣੀ ਆ। ਮੇਰਾ ਕੀ ਆ, ਮੈਂ ਲੰਗੇ ਵਾਂ, ਮਾੜਾ ਮੋਟਾ ਤੁਰੀ ਫਿਰੂੰਗੀ, ਕੋਈ ਗੱਲ ਨਹੀਂ, ਮੇਰੀ ਨਾ ਪਰਵਾਹ ਕਰ ਤੂੰ। ਤੂੰ ਚੱਲ ਜਾ, ਤਿਆਰ ਹੋਈ ਆ।
ਨਹੀਂ ਨਹੀਂ ਮੰਮੀ, ਰਹਿਣ ਦਿੰਨੀ ਆ, ਮੇਰਾ ਚੰਗਾ ਨਹੀਂ ਲੱਗਦਾ।
ਚੱਲ ਫਿਰ ਐਂ ਕਰ, ਉੱਠ ਕੇ ਦੁੱਧ 'ਚ ਨਾ ਹਲਦੀ ਚਮਚਾ ਪਾ ਲਿਆ ਮੇਰੇ ਲਈ, ਤੇ ਉੱਥੋਂ ਅੰਦਰੋਂ ਸਰਾਣਾ ਹੀ ਫੜ ਲਈਂ ਇੱਕ।
ਚੱਲ ਮੰਮੀ, ਮੈਂ ਲਿਆਉਣੀ ਫੇਰ।
ਗਈ ਆ। ਹੁਣ ਇਹਨੂੰ ਕੰਮ ਏਦਾਂ ਡਾਊਂ, ਵੇਖੀਂ ਕਿੱਦਾਂ ਕਰਦੀ ਕੰਮ। ਕੋਈ ਨਾ ਕੋਈ ਇਹਨੂੰ ਕੰਮ ਤੋਂ ਵਾਰੀ ਛੱਡਣਾ ਵਾ ਨਾ, ਜੇ ਵਾਂਢੇ ਦਾ ਨਾਂ ਹੀ ਨਾ ਲਏ।